ਪਹਿਲਾ ਇਹ ਸੂਆ ਸੂਈ ਆ, ਜਮਾ ਐ ਪਿਆਜੀ ਪਿਆਜੀ ਲੇਵਾ। ਆਹ ਦੇਖੋ ਵੀਰੇ, ਸੋਹਣੇ ਇਹਨੂੰ ਚਵਾਈ ਵਾਲੇ ਥਣ ਆ ਤੇ ਬੱਚਾ ਇਹਦੇ ਪਿੱਛੇ ਦੋਸਤੋ ਬੱਛਾ ਹੈਗਾ। 7.5 ਮਹੀਨਿਆਂ ਦੀ ਹੁਣ ਗੱਭਣ ਆ, ਹਨਾ?
ਹਾਂਜੀ, ਹਾਂਜੀ, ਹਾਂਜੀ।
ਚਲੋ ਪੁੱਤ ਤੂੰ ਉਧਰ। ਤੇ ਇਹ ਜੀ ਹੁਣ ਇੱਕ ਟਾਈਮ ਹੀ ਮਿਲਦੀ ਆ?
ਇੱਕ ਟਾਈਮ ਹੈ ਜੀ।
ਇੱਕ ਟਾਈਮ ਮਿਲਦੀ ਆ। ਦੁੱਧ ਕਿੰਨਾ ਜੀ ਹੁਣ ਇੱਕ ਟਾਈਮ ਦਾ?
ਦੁੱਧ 3.5 ਕਿਲੋ ਹੋਊਗਾ ਜੀ ਹੁਣ ਵੀ।
3 ਤੋਂ ਸਾਢੇ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਰਾਮਾ ਮੰਡੀ ਦੇ ਨਾਲ ਬਿਲਕੁਲ ਬੰਗੀ ਰੋਡ ਦੇ ਉੱਤੇ ਸਟਾਰ ਪਲੱਸ ਸਕੂਲ ਕੋਲੇ ਘਰ ਆ ਜੀ। ਇਹਨਾਂ ਦੇ ਘਰੋਂ ਆਪਾਂ ਦੋ ਨਗ ਸੇਲ ਵਾਲੇ ਲੈ ਕੇ ਆਏ ਆ। 11 ਤਰੀਕ ਦੂਸਰਾ ਮਹੀਨਾ ਤੇ 2026 ਦੀ ਵੀਡੀਓ ਆ। ਆਜੋ ਆਪਾਂ ਮਾਲਕਾਂ ਨਾਲ ਸਾਰੀ ਗੱਲਬਾਤ ਕਰਾਂਗੇ। ਇੱਕ ਤਾਂ ਦੋਸਤੋ ਜਿਹੜੀ ਕੋਲੇ ਆਹ ਬਜ਼ੁਰਗ ਖੜੇ ਆ, ਇਹ ਪਹਿਲਾ ਸੂਆ ਸੂਈ ਹੋਈ ਆ, ਬੱਚਾ ਇਹਨੇ ਬੱਛਾ ਦਿੱਤਾ। ਤੇ ਜਿਹੜੀ ਬਾਈ ਜੀ ਆਹ ਇੱਧਰ ਆ ਗਈ ਕ੍ਰਾਸ 'ਚ, 7.5 ਮਹੀਨਿਆਂ ਦੀ ਇਹ ਗੱਭਣ ਆ ਤੇ ਇੱਕ ਡੰਗ ਇਹ ਮਿਲਦੀ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਅੰਕਲ ਜੀ, ਦੋ ਆ ਗਈਆਂ ਆਪਣੇ ਕੋਲੇ ਸੇਲ ਵਾਲੀਆਂ, ਹਨਾ ਜੀ?
ਹਾਂਜੀ, ਦੋ ਆ ਜੀ।
ਇੱਕ ਨੰਬਰ ਆਪਾਂ ਇਹ ਤੋਂ ਹੀ ਆ ਜਾਓ। ਇਹ ਪਹਿਲਾ ਸੂਆ ਸੂਈ ਆ ਜੀ?
ਹਾਂਜੀ। ਹਾਂਜੀ, ਪਹਿਲੇ ਸੂਏ ਸੂਈ ਹੈ ਜੀ।
ਪਹਿਲਾ ਸੂਆ ਸੂਈ ਆ। ਅੱਜ ਕਿੰਨੇ ਦਿਨਾਂ ਦੀ ਸੂਈ ਆ ਜੀ?
ਹਾਂਜੀ। ਇਹ ਪਰਸੋਂ ਸੂਈ ਹੈ ਜੀ।
ਪਰਸੋਂ ਸੂਈ ਆ, ਲਾ ਲਓ 9 ਤਰੀਕ ਨੂੰ।
ਹਾਂਜੀ, ਹਾਂਜੀ।
9 ਤਰੀਕ ਦੀ ਦੋਸਤੋ ਇਹ ਸੂਈ ਆ, ਪਹਿਲਾ ਸੂਆ, ਬੱਚਾ ਇਹਦੇ ਪਿੱਛੇ ਆਹ ਦੋਸਤੋ ਬੱਛਾ ਹੈਗਾ। ਤੇ ਚਵਾਈ ਚੂਈ ਦੀ ਵਧੀਆ ਨਿਕਲੀ ਹੈ ਜੀ?
ਬਹੁਤ ਵਧੀਆ ਜੀ, ਹਾਂ, ਠੀਕ ਹੈ ਜੀ।
ਤੇ ਹੁਣ ਦੁੱਧ ਕਿੰਨਾ ਕੁ ਹੈ ਜੀ ਇੰਨੇ 10 ਕੁ ਦੇ ਵਿੱਚ ਜੇ ਹੈਗਾ ਗਾ ਬੌਲਾ, 10 ਕੁ ਦੇ ਵਿੱਚ ਦੋਸਤੋ ਬੌਲਾ ਤਿਆਰ ਆ।
ਦੁੱਧ ਹਾਂ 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 ਹਾਂ।
ਹੁਣ ਜਿਹੜਾ 9 ਤਰੀਕ ਦੀ ਇਹ ਸੂਈ, ਅੱਜ ਹਜੇ ਤੀਜਾ ਦਿਨ ਆ, ਦੁੱਧ ਆਰਾਮ ਨਾਲ ਇਹ ਕਿੰਨਾ ਕੁ ਪਾ ਦੂ ਬਾਬਾ, ਲੱਗਦਾ ਕੋਈ ਐਸਟੀਮੇਟ?
ਦੇਖੋ, ਦੁੱਧ ਤਾਂ ਜੀ ਮਾਂ ਥੱਲੇ ਬਹੁਤ ਦੁੱਧ ਸੀ ਜੀ।
15 16 ਤਾਂ ਪਾਉਣਾ ਚਾਹੀਦਾ, ਹਨਾ?
ਹਾਂਜੀ ਹਾਂਜੀ, ਪਾ ਦੂ, ਪਾ ਦੂ, ਪਾ ਦੂ।
ਹਾਂ, 15 16 ਦੇ ਘਰਾਂ 'ਚ ਤਾਂ ਇਹਨੂੰ ਦੁੱਧ ਦੋਸਤੋ ਪਾਉਣਾ ਚਾਹੀਦਾ ਗਾਂਗਾਂ ਨੂੰ। ਆਹ ਦੇਖੋ, ਪਹਿਲਾ ਇਹ ਸੂਆ ਸੂਈ ਆ, ਜਮਾ ਐ ਪਿਆਜੀ ਪਿਆਜੀ ਲੇਵਾ। ਆਹ ਦੇਖੋ ਵੀਰੇ, ਸੋਹਣੇ ਇਹਨੂੰ ਚਵਾਈ ਵਾਲੇ ਥਣ ਆ ਤੇ ਬੱਚਾ ਇਹਦੇ ਪਿੱਛੇ ਦੋਸਤੋ ਬੱਛਾ ਹੈਗਾ। ਨੰਬਰ ਆ ਜਿਹੜਾ ਮਾਲਕਾਂ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਰਾਮੇ ਤੋਂ ਜਦੋਂ ਆਪਾਂ ਬੰਗੀ ਨੂੰ ਜਾਂਦੇ ਆ, ਬੰਗੀ ਰੋਡ ਤੇ ਸਟਾਰ ਪਲੱਸ ਸਕੂਲ ਕੋਲੇ ਜੀ ਇਹਨਾਂ ਦਾ ਘਰ ਆ। ਤੇ ਫਿਰ ਇਹਦਾ ਮੁੱਲ ਕੀ ਕਰੋਗੇ ਜੀ?
ਮੁੱਲ ਇਹਦਾ 80,000 ਰੁਪਏ ਜੀ।
80,000 ਰੁਪਿਆ।
ਹਾਂਜੀ।
ਠੀਕ ਆ, 80,000 ਦੋਸਤੋ ਇੱਕ ਨੰਬਰ ਵਾਲੀ ਦਾ ਮੁੱਲ। ਆਪਾਂ ਖੋਲ ਕੇ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਇੱਧਰ ਹੀ ਲਿਆਓ ਜੀ, ਆਪਾਂ ਇਹਨੂੰ ਤੋਰ ਦਈਏ ਮਾੜਾ ਜਿਹਾ, ਖੋਲ ਲਓ ਕੋਈ ਨਾ। ਆਹ ਲੈ ਦੋਸਤੋ, ਤੁਹਾਨੂੰ ਮੈਂ ਤੋਰ ਕੇ ਦਿਖਾ ਦਿੰਨਾ। ਸੋ ਜਿਹੜੇ ਵੀ ਭਰਾ ਨੇ ਖਰੀਦਣੀ ਹੋਈ ਕੋਲੇ ਆ ਜਾਓ ਜੀ, ਨੰਬਰ ਹੇਠਾਂ ਚੱਲੀ ਜਾਂਦਾ। ਕੋਈ ਨਾ, ਆਪਾਂ ਉਧਰ ਨੂੰ ਮੋੜ ਲੈ, ਇਹ ਬੱਚੇ ਦਾ ਉਹ ਕਰਦੀ ਹੈ ਬੱਚੇ ਕੋਲੇ।
ਇੱਧਰ ਹੀ ਮੋੜ ਲਾ।
ਹਾਂ, ਉਧਰ ਹੀ ਘੁਮਾ ਲਓ।
ਕਿੱਧਰ ਮੋੜਾ ਦੱਸੋ।
ਲੈ ਮੈਂ ਲੇਵਾ ਦਿਖਾ ਦਾਂ ਇੱਕ ਵਾਰੀ, ਖੜ ਜਾਓ। ਹਾਂ, ਆਹ ਲੈ ਦੇਖੋ ਜੀ। ਤੇ ਧਾਰਾਂ ਫਿਰ ਬੁੜੀਆਂ ਹੀ ਕੱਢ ਦੀਆਂ ਆਪਣੇ?
ਹਾਂਜੀ, ਬੁੜੇ ਕੱਢ ਲੈਂਦੇ ਜੀ, ਮਤਲਬ ਆਪ ਵੀ ਕੱਢ ਲਈਏ ਕੁਛ ਨਹੀਂ ਕੋਈ।
ਵਧੀਆ, ਬੁੜੀ ਬੰਦਾ ਜੇ ਮਰਜ਼ੀ ਚੋਲੇ, ਪੋਲੀ ਆ ਵੀ।
ਹਾਂ ਹਾਂ, ਨਹੀਂ ਹਲਦੀ।
ਹਾਂ, ਆ ਲੈ ਲੇਵੇ ਦੀ ਬਾਈ ਦੇਖਿਓ ਬਾਈ। ਹਾਂ, ਜਿਹੜੇ ਵੀ ਮੇਰੇ ਭਰਾ ਇਹ ਆ ਲੈ, ਹਾਂ ਲੈ ਜੀ, ਬੰਨ ਲਓ, ਕੋਈ ਨਾ, ਬੰਨ ਲਓ, ਬੰਨ ਲਓ।
ਹੋਰ ਦਵਾਵਾਂ ਕਿਹੜਾ? ਆ ਜਾਵੇ।
ਪਹਿਲਾ ਦੋਸਤੋ ਇਹ ਸੂਆ ਸੂਈ ਆ, 80,000 ਰੁਪਿਆ ਡਿਮਾਂਡ ਆ, ਹਨਾ ਜੀ?
ਹਾਂਜੀ।
80,000 ਰੁਪਏ ਦਾ ਮੁੱਲ ਰੱਖਿਆ ਹੈਗਾ, ਉਹ ਬਾਕੀ ਮੌਕੇ ਤੇ ਆ, ਜਿੱਥੇ ਤੁਹਾਡੀ ਗੱਲ ਬਣਦੀ ਆ।
ਹਾਂਜੀ।
ਹਾਂ, ਤੇ ਨੰਬਰ 2 ਤੇ ਆ ਜਾਓ ਜੀ। ਇਹ ਕਿਵੇਂ ਆ ਜੀ, ਕਿੰਨਵੇਂ ਸੂਏ ਵਾਸਤੇ ਗੱਭਣ ਆ?
ਇਹ ਦੂਜੇ ਸੂਏ ਸੂਗੀ ਜੀ।
ਦੂਜੇ ਸੂਏ ਵਾਸਤੇ ਇਹ 7.5 ਮਹੀਨਿਆਂ ਦੀ ਹੁਣ ਗੱਭਣ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਚਲੋ ਪੁੱਤ ਤੂੰ ਉਧਰ।
ਤੇ ਇਹ ਜੀ ਹੁਣ ਇੱਕ ਟਾਈਮ ਹੀ ਮਿਲਦੀ ਆ?
ਇੱਕ ਟਾਈਮ ਹੈ ਜੀ।
ਇੱਕ ਟਾਈਮ ਮਿਲਦੀ ਆ। ਦੁੱਧ ਕਿੰਨਾ ਜੀ ਹੁਣ ਇੱਕ ਟਾਈਮ ਦਾ?
ਦੁੱਧ 3.5 ਕਿਲੋ ਹੋਊਗਾ ਜੀ ਹੁਣ ਵੀ।
3 ਤੋਂ 3.5 ਦੇ ਵਿੱਚ ਦੁੱਧ ਆ ਇਹਦਾ, ਹਨਾ?
ਹਾਂਜੀ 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 ਹਾਂਜੀ।
ਇੱਕ ਟਾਈਮ ਦੋਸਤੋ ਮਿਲਦੀ ਆ, ਨਾਰਮਲ ਫੀਡ ਹੀ ਪਾਉਣੇ ਆ ਕਹਿੰਦੇ, ਆਪਾਂ ਕੋਈ ਬਾਹਲੀ ਫੀਡ ਨਹੀਂ ਪਾਉਂਦੇ। ਹਾਂ, 7.5 ਮਹੀਨੇ ਗੱਭਣ। ਤੇ ਇਹਦਾ ਭਾਅ ਕੀ ਰਹੂਗਾ ਫਿਰ ਜੀ?
ਇਹਦਾ ਭਾਅ 60,000 ਰੁਪਏ ਜੀ।
60,000।
ਹਾਂਜੀ।
ਕੋਈ ਰਿਆਤ ਰੂਤ ਮੌਕੇ ਤੇ ਹੋ ਜੂ, ਹਨਾ?
ਉਹ ਤਾਂ ਮਾਰੇ ਦੇ ਮੌਕੇ ਦਾ ਹੋ ਜੂ।
ਹਾਂ, ਉਹ ਦੋਸਤੋ ਮੌਕੇ ਤੇ ਹੋ ਜੂ। ਦੋ ਨਗ ਆ, ਜਿਹੜੀ ਤਾਂ ਬਾਈ ਆਹ 7.5 ਮਹੀਨੇ ਦੀ ਗੱਭਣ, 3 ਕਿਲੋ ਦੁੱਧ ਆ, ਇੱਕ ਡੰਗ ਇਹ ਮਿਲਦੀ ਆ। ਤੇ ਜਿਹੜੀ ਬਾਈ ਜੀ ਆਹ ਤਾਜੀ ਆ, ਇਹਦੇ ਪਿੱਛੇ ਬੱਚਾ ਲਾ ਲਓ 10 ਕੁ 8 ਤੋਂ ਉੱਤੇ, 10 ਤੋਂ ਥੱਲੇ ਇੰਨਾ ਮੌਕੇ ਤੇ ਇਹਦੇ ਥੱਲੇ ਬੌਲਾ ਹੁਣ ਹਾਜ਼ਰ ਆ। 14-15 ਕਿਲੋ ਆਰਾਮ ਨਾਲ ਪਾ ਦੂਗੀ, ਵੱਧ ਭਾਵੇਂ ਦੀ ਪਾ ਦੇ। ਮਾਲਕ ਕਹਿੰਦੇ ਇਹਦੀ ਮਾਂ ਦਾ ਦੁੱਧ ਬਹੁਤ ਚੰਗਾ ਸੀ ਇਹਦਾ। ਤੇ ਵੀਡੀਓ ਦੇ ਹੇਠਾਂ ਬਜ਼ੁਰਗਾਂ ਦਾ ਨੰਬਰ ਚੱਲੀ ਜਾਂਦਾ, ਜਿਹੜੇ ਵੀ ਮੇਰੇ ਭਰਾ ਨੂੰ ਫਿੱਟ ਆਉਂਦੀਆਂ ਕੋਲੇ ਆ ਜਾਓ, ਜਿਵੇਂ ਮਰਜ਼ੀ ਆਪਦੀ ਭਾਈ ਤਸੱਲੀ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਭਰਾਵਾਂ ਨੂੰ।